ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਜਿਹੜੀ ਵੱਡੀ ਖਬਰ, ਬੱਚੇ ਨੂੰ ਸਕੂਲ ਭੇਜਿਆ ਸੀ ਪੜ੍ਹਾਈ ਕਰਨ ਲਈ, ਪਰ ਮਿਲੀ ਅਜਿਹੀ ਸਜ਼ਾ ਕਿ ਉਹਦੇ ਮਾਪਿਆਂ ਨੂੰ ਉਹਦਾ ਮੌਤ ਦਾ ਜਿਹੜਾ ਕਿ ਮੂੰਹ ਦੇਖਣਾ ਪਿਆ। ਭਾਰਤੀ ਮੂਲ ਦੇ ਤੇਰਾਂ ਸਾਲ ਦੇ ਮੁੰਡੇ ਨੂੰ ਜ਼ਬਰਦਸਤੀ ਪਨੀਰ ਖਵਾਉਣ ਤੋਂ ਬਾਅਦ ਉਸਦੀ ਜਿਹੜਾ ਕਿ ਮੌਤ ਦਾ ਮਾਮਲਾ ਸਾਹਮਣੇ ਨਿਕਲ ਕੇ ਆਇਆ। ਬੱਚੇ ਨੂੰ ਜਿਹੜਾ ਕਿ ਡੇਅਰੀ ਦੇ ਸਮਾਨ ਤੋਂ, ਜਿਹੜਾ ਕਿ ਦੁੱਧ ਤੋਂ ਬਣੇ ਸਮਾਨ ਤੋਂ ਨਾ ਉਸ ਨੂੰ ਜਿਹੜੀ ਕਿ ਐਲਰਜੀ ਸੀ, ਜ਼ਬਰਦਸਤੀ ਉਸਨੂੰ ਜਦ ਪਨੀਰ ਦਾ ਟੁਕੜਾ ਖਵਾਇਆ ਗਿਆ ਤਾਂ ਜਿਹੜਾ ਕਿ ਬੱਚੇ ਨੂੰ ਗੰਭੀਰ ਦਰਦ ਹੋਣ ਲੱਗ ਲੱਗਾ ਤੇ ਉਸ ਦੀ ਜਿਹੜੀ ਕਿ ਮੌਤ ਹੋ ਗਈ। ਮੀਡੀਆ ਰਿਪੋਰਟਾਂ ਮੁਤਾਬਕ ਜਿਹੜਾ ਕਿ ਯੂਕੇ police ਨੇ ਮਾਮਲੇ ਦੀ ਜਾਂਚ ਹੱਤਿਆ 'ਚ ਮਾਮਲੇ ਦੇ ਤੌਰ ਤੇ ਕੀਤੀ ਹੈ, ਜਿਹੜਾ ਕਿ ਹੱਤਿਆ ਦੇ ਤੌਰ ਤੇ ਜਾਂਚ ਕੀਤੀ ਜਾ ਰਹੀ ਹੈ। ਹੁਣ ਸਕੂਲ ਵਿੱਚ ਜਿਹੜਾ ਕਿ ਅੱਧੀ ਛੁੱਟੀ ਦੌਰਾਨ ਕਰਨਵੀਰ ਚੀਮਾ ਦੀ ਸਿਹਤ ਖਰਾਬ ਹੋ ਗਈ ਤੇ ਉਸ ਨੂੰ ਜਿਹੜਾ ਕਿ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਖਬਰਾਂ ਮੁਤਾਬਕ ਜਿਹੜਾ ਕਿ ਗ੍ਰੇਟ ਆਰਟਡ ਆਰਮੋਡ ਸਟਰੀਟ ਚਿਲਡਰਨ ਹਸਪਤਾਲ ਹੈ, ਉਸ ਵਿੱਚ ਦਸ ਦਿਨ ਤੱਕ ਜਿਹੜਾ ਕਿ ਬੱਚਾ ਭਰਤੀ ਕਰਵਾਉਣ ਤੋਂ ਬਾਅਦ ਉਸਦੀ ਜਿਹੜੀ ਕਿ ਮੌਤ ਹੋ ਗਈ। ਉਸ ਨੂੰ ਇਸ ਮਾਮਲੇ ਵਿੱਚ ਤੇਰਾਂ ਸਾਲਾ ਇੱਕ ਹੋਰ ਵਿਦਿਆਰਥੀ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਜ਼ਮਾਨਤ ਤੇ ਵੀ ਜਿਹੜਾ ਕਿ ਉਸ ਨੂੰ ਰਿਹਾ ਕਰ ਦਿੱਤਾ ਗਿਆ ਹੈ। ਸਵਾਲ ਇਹ ਉੱਠਦਾ ਕਿ ਉੱਥੇ ਹੀ ਸਕੂਲ ਨੇ ਜਿਹੜਾ ਕਿ ਇਹ ਆਖਰ ਕਿਵੇਂ ਹੋਇਆ, ਤੇ ਉੱਥੇ ਹੀ ਸਕੂਲ ਨੇ ਆਪਣੀ ਵੈਬਸਾਈਟ ਉੱਤੇ ਇੱਕ ਬਿਆਨ ਜਾਰੀ ਕਰਦਿਆਂ ਇਹ ਵੀ ਕਿਹਾ ਉਸ ਦੇ ਬੱਚੇ ਦੀ ਜਿਹੜੀ ਕਿ ਮੌਤ ਦਾ ਪ੍ਰਗਟਾਵਾ ਕੀਤਾ। ਤੇ ਇਹ ਸੀ ਹੁਣ ਤੱਕ ਦੀ ਜਿਹੜੀ ਵੱਡੀ ਖਬਰ। ਦੇਖਦੇ ਹਾਂ ਕਿ ਕੀ ਕਾਰਵਾਈ ਸਾਹਮਣੇ ਨਿਕਲ ਕੇ ਆਉਂਦੀ ਹੈ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚेंगे। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।